ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਹੁਣ ਮਾਰਨਿੰਗ ਦੇ ਟਾਈਮ ਹੋਏ ਆ ਸਾਢੇ ਨੌਂ ਦਾ। ਦੇਖੋ ਜੀ, ਆਪਾਂ ਨੇ ਸਾਰਾ ਘਰ ਦਾ ਕੰਮ ਧੰਦਾ ਨਿਬੇੜ ਲਿਆ ਏ ਤੇ ਇੱਧਰ ਸਾਡੀ ਮੋਟਰ ਤੇ ਲੱਗੇ ਹੋਏ ਤਾਂ ਐਲੋਵੇਰਾ, ਤੇ ਆਪਾਂ ਨੇ ਨਾ ਇਹ ਲਿਆਂਦਾ ਏ ਉੱਪਰੋਂ ਨਾ ਐ ਮੋਟੇ ਮੋਟੇ ਇਹਦੇ ਪੀਸ ਲਿਆਂਦੇ ਨੇ ਕੱਟ ਕੇ, ਆਪਾਂ ਨੇ ਇਹਦੀ ਸਬਜ਼ੀ ਬਣਾਵਾਂਗੇ। ਦੇਖੋ ਜੀ, ਇਹਦੀ ਸਬਜ਼ੀ ਨਾ ਇੰਨੀ ਜ਼ਿਆਦਾ ਗੁਣਕਾਰੀ ਹੁੰਦੀ ਹੈ ਨਾ, ਬਹੁਤ ਜ਼ਿਆਦਾ ਗੁਣਕਾਰੀ ਹੁੰਦੀ ਹੈ, ਇਹ ਆਪਾਂ ਨੂੰ ਨਾ ਖਾਣੀ ਚਾਹੀਦੀ ਹੈ। ਇਹ ਨਾ ਆਪਾਂ ਨਾ ਜਿਵੇਂ ਇਹਦੇ ਵਿੱਚੋਂ ਨਾ ਇਸ ਤਰ੍ਹਾਂ ਪੀਸ ਕੱਟ ਕੇ ਆਪਾਂ ਫੇਸ ਤੇ ਵੀ ਲਗਾ ਸਕਦੇ ਹਾਂ ਤੇ ਫੇਸ ਤੇ ਵੀ ਨਾ ਬਹੁਤ ਵਧੀਆ ਗਲੋ ਆਉਂਦੀ ਹੈ। ਇਹ ਦੇਖਣ ਨੂੰ ਵੀ ਜਿੰਨਾ ਵਧੀਆ ਲੱਗਦਾ ਨਾ, ਉਨਾ ਹੀ ਇਹ ਜ਼ਿਆਦਾ ਗੁਣਕਾਰੀ ਹੈ। ਦੇਖੋ ਜੀ, ਅਸੀਂ ਨਾ ਹਲੇ ਗਰਮੀ ਪੈਂਦੀ ਹੈ ਥੋੜੀ ਜ਼ਿਆਦਾ, ਅਸੀਂ ਨਾ ਥੋੜੇ ਜਿਹੇ ਨਾ ਘੱਟੇ ਲਿਆਂਦੇ ਨੇ, ਇਹਨੂੰ ਪੱਠੇ ਵੀ ਕਹਿ ਦਿੰਦੇ ਹੁੰਦੇ ਆ। ਇਹਨੂੰ ਹੁਣ ਆਪਾਂ ਛਿੱਲ ਕੇ ਨਾ ਚੰਗੀ ਤਰ੍ਹਾਂ ਫਿਰ ਇਹਦੀ ਸਬਜ਼ੀ ਬਣਾਵਾਂਗੇ। ਸਬਜ਼ੀ ਇਹਦੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਨਾ, ਬਹੁਤ ਜ਼ਿਆਦਾ। ਜਿਵੇਂ ਨਾ ਹੁਣ ਇੰਨੀ ਜ਼ਿਆਦਾ ਗਰਮੀ ਪੈਂਦੀ ਹੈ ਨਾ, ਗਰਮੀ ਦੇ ਵਿੱਚ ਥੋੜੀ ਜਿਹੀ ਨਾ ਸਬਜ਼ੀ ਘੱਟੇ ਵਧੀਆ ਲੱਗਦੀ ਹੈ ਤੇ ਸਰਦੀਆਂ ਦੇ ਵਿੱਚ ਹੁੰਦੀ ਹੈ ਗਰਮ, ਆਪਾਂ ਨੂੰ ਸਰਦੀਆਂ ਦੇ ਵਿੱਚ ਇਹ ਖਾਣੀ ਚਾਹੀਦੀ ਆ। ਚਲੋ ਜੀ, ਸਾਡੇ ਫੈਮਿਲੀ ਮੈਂਬਰ ਕਹਿੰਦੇ ਵੀ ਸਾਡਾ ਦਿਲ ਕਰਦਾ ਵੀ ਸਾਨੂੰ ਸਬਜ਼ੀ ਬਣਾ ਕੇ ਤੁਸੀਂ ਦਿਓ ਜ਼ਰੂਰ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਛਿੱਲਦੇ ਆਂ। ਦੇਖੋ ਪੀਸ ਦੇਖੋ ਕਿੰਨੇ ਮੋਟੇ-ਮੋਟੇ ਆ। ਜਿੰਨਾ ਪੀਸ ਜ਼ਿਆਦਾ ਮੋਟਾ ਹੋਊਗਾ ਨਾ, ਇੰਨੀ ਜ਼ਿਆਦਾ ਵਿੱਚੋਂ ਨਾ ਫਿਰ ਗੁੱਦ ਨਿਕਲੂਗੀ। ਤੇ ਹੁਣ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਛਿੱਲਦੇ ਆਂ। ਛਿੱਲ ਕੇ ਫਿਰ ਆਪਾਂ ਤੁਹਾਨੂੰ ਨਾ ਤੁਹਾਡੇ ਨਾਲ ਨਾ ਵੀਡੀਓ ਸ਼ੇਅਰ ਕਰਾਂਗੇ ਵੀ ਆਪਾਂ ਨੇ ਨਾ ਕਿਸ ਤਰ੍ਹਾਂ ਸਬਜ਼ੀ ਬਣਾਈ ਹੈ। ਚਲੋ ਕਰ ਲਾ ਕੋਲ ਨੂੰ ਕਰ ਲਾ, ਵਿੱਚੇ ਛਿੱਲ ਲੈਂਦੇ ਆ। ਛਿੱਲ ਕੇ ਨਾ ਫਿਰ ਛਿੱਲ ਕੇ ਵਿੱਚੇ ਰੱਖ ਦਾਂਗੇ। ਦੇਖੋ ਜੀ, ਆਪਾਂ ਨੇ ਨਾ ਉਰੇ ਤੇ ਇਸ ਤਰ੍ਹਾਂ ਕੱਟ ਕੇ ਨਾ ਇਹਦੇ ਕਿਨਾਰਿਆਂ ਤੇ ਨਾ ਕੰਡੇ ਕੰਡੇ ਜਿਹੇ ਲੱਗੇ ਹੋਏ ਨੇ, ਬਹੁਤ ਜ਼ਿਆਦਾ ਤਿੱਖੇ ਤਿੱਖੇ ਜਿਹੇ ਨੇ। ਉਹ ਜ਼ਿਆਦਾ ਖੇਤ ਕਰਕੇ ਨਾ ਜ਼ਿਆਦਾ ਫੈਲਰ ਗਿਆ ਇਹ, ਜਿੱਥੇ ਪਾਣੀ ਮਿਲੇ ਨਾ ਉੱਥੇ ਜ਼ਿਆਦਾ ਇਹ ਮੋਟਾ ਹੋ ਜਾਂਦਾ। ਦੇਖੋ ਜੀ, ਇਹਦੇ ਵਿੱਚ ਤਾਂ ਨਾ ਬਹੁਤ ਜ਼ਿਆਦਾ ਨਾ ਪੀਸ ਜ਼ਿਆਦਾ ਨਿਕਲਣਗੇ ਮੋਟੇ ਮੋਟੇ ਜੇ, ਇਹ ਇੰਨੇ ਜ਼ਿਆਦਾ ਨਾ ਤਿਲਕਦੇ ਦੇ ਨਾ ਬਹੁਤ ਜ਼ਿਆਦਾ ਔਖਾ ਹੀ ਥੋੜਾ ਜਿਹਾ ਛਿੱਲ ਹੁੰਦਾ ਇਹ। ਆਪਾਂ ਤੁਹਾਨੂੰ ਛਿੱਲ ਕੇ ਦਿਖਾਉਨੇ ਆ। ਇਹ ਜਿਵੇਂ ਆਪਣੇ ਘਰ ਦੇ ਵਿੱਚ ਮੱਝਾਂ ਰੱਖੀਆਂ ਹੋਈਆਂ ਨਾ, ਆਪਾਂ ਨਾ ਉਹਨਾਂ ਨੂੰ ਮੱਝਾਂ ਨੂੰ ਵੀ ਪਾ ਸਕਦੇ ਆ। ਆਟੇ ਦੇ ਵਿੱਚ ਇਹਨਾਂ ਨੂੰ ਮਿਕਸ ਮਿਕਸ ਕਰਕੇ ਨਾ, ਪੀਸ ਕੱਟ ਕੇ ਨਾ ਮਿਕਸ ਕਰਕੇ ਤੁਸੀਂ ਪਾ ਸਕਦੇ ਆ ਤੇ ਬਹੁਤ ਜ਼ਿਆਦਾ ਗੁਣਕਾਰੀ ਹੈ ਮੱਝਾਂ ਵਾਸਤੇ ਵੀ। ਇਹ ਆਪਾਂ ਨੂੰ ਘਰ ਦੇ ਵਿੱਚ ਨਾ ਲਾਉਣਾ ਚਾਹੀਦਾ। ਸਾਡੇ ਬਹੁਤ ਸਾਰਾ ਨਾ ਇੱਥੇ ਖੇਤ ਦੀਆਂ ਜਿਹੜੀਆਂ ਵੱਟਾਂ ਨਾ ਉਹਨਾਂ ਦੇ ਉੱਪਰ ਲਾਇਆ ਹੋਇਆ। ਦੇਖੋ ਜੀ, ਆਪਾਂ ਨੇ ਜਿਹੜੇ ਵਿੱਚ ਬਿਲਕੁਲ ਵੀ ਨਾ ਇਸ ਤਰ੍ਹਾਂ ਹਰੇਵਾਈ ਨਹੀਂ ਛੱਡਣੀ ਹੈਗੀ, ਐਨ ਪੀਸ ਨੂੰ ਨਾ ਚੰਗੀ ਤਰ੍ਹਾਂ ਸਾਫ਼ ਕਰ ਦੇਣਾ ਹੈ। ਦੇਖੋ ਹੁਣ ਆਪਾਂ ਨੇ ਇਹ ਕਰਤਾ ਨਾ, ਕਰਕੇ ਆਪਾਂ ਨਾ ਫਿਰ ਵਿੱਚੋਂ ਇਹਦੇ ਪੀਸ ਕੱਟਦੇ ਆ ਵੀ ਕਿਸ ਤਰ੍ਹਾਂ ਉਤਾਰਨਾ। ਇਹ ਔਖਾ ਹੀ ਹੈ ਥੋੜਾ ਜਿਹਾ ਉਤਾਰਨਾ, ਇਹ ਹੱਥ ਦੇ ਵਿੱਚੋਂ ਨਾ ਇਹ ਤਿਲਕਦਾ ਜਾਂਦਾ ਹੈ।
ਦੇਖੋ, ਆਪਾਂ ਨੇ ਇਸ ਤਰ੍ਹਾਂ ਦੇ ਪੀਸ ਕੱਟ ਲਏ ਨੇ। ਦੇਖੋ, ਲੈ ਰੇਖਾ, ਆਹ ਦੇ ਦੇ ਮੈਨੂੰ ਪਰਾਤ। ਆਪਾਂ ਨੇ ਸਾਰੇ ਪੀਸ ਤਾਰ ਕੇ ਨਾ ਇਸ ਤਰ੍ਹਾਂ ਰੱਖ ਲਾਂਗੇ।
ਹੂੰ। ਛਿੱਲਿਆ ਤੂੰ ਹਮ ਪੱਲਾ ਹੈ।
ਆਹ ਦੇ ਦੇ ਮੈਨੂੰ। ਤੁਸੀਂ ਛਿੱਲੋ ਫਟਾਫਟ, ਇਹਨੂੰ ਟਾਈਮ ਬਹੁਤ ਲੱਗਣਾ ਹੈ। ਫਿਰ ਇਹਨੂੰ ਧੋ ਕੇ ਨਾ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਸੁਕਾਉਣਾ ਵੀ ਹੈ ਥੋੜਾ ਜਿਹਾ। ਦੇਖੋ ਕਿੰਨੀ ਜ਼ਿਆਦਾ ਜੈਲ ਨਿਕਲਦੀ ਹੈ ਵਿੱਚੋਂ ਇਹਦੇ। ਜਿਹੜੇ ਆਪਾਂ ਇਹ ਨਾ ਬਹੁਤ ਧਿਆਨ ਨਾਲ ਨਾ ਇਸ ਤਰ੍ਹਾਂ ਛਿੱਲਣਾ ਪੈਂਦਾ ਹੈ। ਤੇ ਸਬਜ਼ੀ ਤਾਂ ਇਹਦੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਨਾ, ਬਹੁਤ ਜ਼ਿਆਦਾ। ਜੇ ਜਿਹੜਾ ਬੰਦਾ ਨਹੀਂ ਖਾਂਦਾ ਨਾ, ਇੱਕ ਵਾਰ ਇਹ ਸਬਜ਼ੀ ਖਾ ਕੇ ਦੇਖੇ, ਉਹ ਤਾਂ ਨਾ ਬਾਰ-ਬਾਰ ਦਿਲ ਕਰੂਗਾ ਵੀ ਇਹ ਸਬਜ਼ੀ ਤੁਸੀਂ ਬਣਾ ਕੇ ਮੈਨੂੰ ਜ਼ਰੂਰ ਦਿਓ। ਸਾਡੀ ਫੈਮਿਲੀ ਨੂੰ ਇੰਨੀ ਜ਼ਿਆਦਾ ਸਬਜ਼ੀ ਪਸੰਦ ਆਉਂਦੀ ਹੈ ਨਾ, ਅਸੀਂ ਤਾਂ ਕੁਛ ਗਰਮੀ ਕਰਕੇ ਨਹੀਂ ਨਾ ਹਲੇ ਬਣਾਉਂਦੇ ਹੈਗੇ। ਸਰਦੀਆਂ ਦੇ ਵਿੱਚ ਤਾਂ ਅਸੀਂ ਦੂਜੇ ਤੀਜੇ ਦਿਨ ਇਹਦੀ ਸਬਜ਼ੀ ਬਣਾਉਂਦੇ ਹੀ ਬਣਾਉਂਦੇ ਆ। ਆਪਾਂ ਨੇ ਇੱਕ ਤੁਹਾਡੇ ਨਾਲ ਵੀਡੀਓ ਨਹੀਂ ਕਦੇ ਸ਼ੇਅਰ ਕੀਤੀ ਹੈਗੀ, ਤੇ ਹੁਣ ਆਪਾਂ ਸਰਦੀਆਂ ਦੇ ਵਿੱਚ ਜਦੋਂ ਵੀ ਬਣਾਏ ਕਰਾਂਗੇ ਨਾ, ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰੇ ਕਰਾਂਗੇ। ਰੇਖਾ ਕਹਿੰਦੀ, ਦੀਦੀ ਤੁਸੀਂ ਮੈਨੂੰ ਸਬਜ਼ੀ ਸਿਖਾਓ, ਕਹਿੰਦੀ ਫਿਰ ਮੈਂ ਵੀ ਸਬਜ਼ੀ ਬਣਾਇਆ ਕਰੂੰਗੀ। ਇੱਕ ਵਾਰ ਜਾਂ ਤਾਂ ਸਬਜ਼ੀ ਖਾ ਲਈ ਨਾ, ਬਹੁਤ ਜ਼ਿਆਦਾ ਦੇਖੀ ਕਿੰਨੀ ਵਧੀਆ ਲੱਗਣੀ ਆ। ਇਹ ਆਪਾਂ ਨੇ ਨਾ ਤਰੀ ਵਾਲੀ ਸਬਜ਼ੀ ਬਣਾਵਾਂਗੇ। ਇਹ ਬਹੁਤ ਜ਼ਿਆਦਾ ਨਾ ਤਿਲਕਦਾ ਏ ਹੱਥ ਪਰ ਤੇ। ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਸਾਰਾ ਛਿਲਕਾ ਤਾਰ ਲਿਆ ਏ। ਬਿਲਕੁਲ ਵੀ ਨਾ ਕੁਛ ਨਹੀਂ ਇਹਦੇ ਵਿੱਚ ਹਰਾ ਹਰਾ ਜਿਹਾ ਪੱਤਾ ਛੱਡਣਾ ਹੈਗਾ, ਉਹਨੂੰ ਐਂ ਚੰਗੀ ਤਰ੍ਹਾਂ ਸਾਫ਼ ਕਰ ਦੇਣਾ। ਆ ਦੇਖੀ ਹਾਂ, ਹੱਥ ਚੋਂ ਤਿਲਕਦਾ ਜਾਂਦਾ। ਚਲੋ ਜੀ, ਇਹਨੂੰ ਹੁਣ ਨਾ ਹੁਣ ਕਾਫੀ ਟਾਈਮ ਲੱਗ ਜਾਣਾ ਹੈ ਤੇ ਆਪਾਂ ਤੁਹਾਨੂੰ ਨਾ ਛਿਲਕੇ ਹੀ ਮਿਲਾਂਗੇ। ਹੁਣ ਆਪਾਂ ਨੇ ਤੁਹਾਨੂੰ ਦਿਖਾਤਾ ਵੀ ਇਹਦਾ ਛਿਲਕਾ ਕਿਵੇਂ ਕਰਨਾ ਹੈ। ਜੀ ਆਪਾਂ ਨੇ ਨਾ ਐਲੋਵੇਰਾ ਨਾ ਸਾਰਾ ਛਿਲ ਕੇ ਨਾ, ਦੇਖੋ ਆਪਾਂ ਨੇ ਵਿੱਚੋਂ ਨਾ ਇਸ ਤਰ੍ਹਾਂ ਪੀਸ ਕੱਢ ਲਏ ਨੇ। ਦੇਖੋ ਕਿੰਨਾ ਵਧੀਆ ਹੈ। ਜਿੰਨੇ ਮੋਟੇ ਜ਼ਿਆਦੇ ਪੀਸ ਹੋਣਗੇ ਨਾ, ਉਨੀ ਜ਼ਿਆਦੇ ਵਿੱਚੋਂ ਗੁੱਦ ਨਿਕਲੂਗੀ। ਤੇ ਹੁਣ ਆਪਾਂ ਨੇ ਇਹਨੂੰ ਦੋ ਤਿੰਨ ਪਾਣੀਆਂ ਦੇ ਵਿੱਚ ਨਾ ਐਨ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਚਲੋ ਜੀ, ਆਪਾਂ ਹੁਣ ਤੁਹਾਨੂੰ ਦਿਖਾਉਣੇ, ਮੋਟਰ ਚੱਲਦੀ ਹੈ।
दीदी, इसमें जो है उसमें तो ये तो पूरा गिर गया।
ਦੇਖੋ ਜੀ, ਆਪਾਂ ਨੇ ਨਾ ਆਪਾਂ ਨੇ ਇੱਕ ਛਾਲਣੀ ਲੈ ਲਈ ਹੈ। ਛਾਲਣੀ ਦੇ ਵਿੱਚ ਨਾ ਇਹ ਚੰਗੀ ਤਰ੍ਹਾਂ ਪਾ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋਵਾਂਗੇ। ਤਾਂ ਚੱਲਦੀ ਆਪਾਂ ਨੂੰ ਚਾਹੀਦਾ ਖੁੱਲਾ ਪਾਣੀ, ਤੇ ਆਪਾਂ ਨੇ ਇਹ ਛਾਲਣੀ 'ਚ ਪਾ ਕੇ ਨਾ ਇਹਨੂੰ ਐ ਚੰਗੀ ਤਰ੍ਹਾਂ ਧੋਵਾਂਗੇ।
ਇਹ ਪਾਣੀਆਂ ਦੇ ਵਿੱਚ ਨਾ ਚੰਗੀ ਤਰ੍ਹਾਂ ਮਲ ਮਲ ਕੇ ਨਾ ਵਾਸ਼ ਕਰ ਲਿਆ ਏ ਤੇ ਹੁਣ ਐਨ ਬਿਲਕੁਲ ਸਾਫ਼ ਹੋ ਗਿਆ ਏ। ਹੁਣ ਆਪਾਂ ਨੇ ਇਹਨੂੰ ਨਾ ਸੁੱਕਣ ਵਾਸਤੇ ਰੱਖਾਂਗੇ।
ਆਉਂਦੀ ਦੇ ਬਣਾ ਦੇ। ਇੱਥੇ ਲਾ ਦੇ ਪਾਣੀ। इसका क्या कपड़ा नहीं रखना?
ਨਾ ਬਸ ਐਸੇ ਇਹਨੇ ਸੁੱਕ ਜਾਣਾ। ਦੇਖੋ ਜੀ, ਆਪਾਂ ਨੇ ਹੁਣ ਐਨ ਚੰਗੀ ਤਰ੍ਹਾਂ ਸੁੱਕਣਾ ਪਾਤਾ ਏ। ਇਹਨੂੰ ਨਾ ਅੱਧੇ ਕੁ ਘੰਟੇ ਦੀ ਧੁੱਪਾਂ ਲਾ ਕੇ ਨਾ ਫਿਰ ਇਹਨੇ ਬਹੁਤ ਵਧੀਆ ਸੁੱਕ ਜਾਣਾ ਹੈ। ਆਪਾਂ ਐਲੋਵੇਰਾ ਦੀ ਸਬਜ਼ੀ ਨੂੰ ਲਾਉਣ ਲੱਗੇ ਆ ਤੜਕਾ। ਇਹ ਤੜਕਾ ਆਪਾਂ ਲਾਵਾਂਗੇ ਸਰੋਂ ਦੇ ਤੇਲ ਦੇ ਵਿੱਚ। ਇੰਨਾ ਕੁ ਆਪਾਂ ਨੇ ਤੇਲ ਪਾ ਲਿਆ ਹੈ। ਦੇਖੋ ਜੀ, ਆਪਾਂ ਨੇ ਨਾ ਐਲੋਵੇਰਾ ਨੂੰ ਨਾ ਐਨ ਚੰਗੀ ਤਰ੍ਹਾਂ ਨਾ ਇੱਕ ਘੰਟੇ ਲਈ ਨਾ ਐਨ ਚੰਗੀ ਤਰ੍ਹਾਂ ਸੁਕਾਇਆ ਏ। ਦੇਖੋ, ਐਨ ਸੁੱਕ ਕੇ ਨਾ ਐਨ ਚੰਗੀ ਤਰ੍ਹਾਂ ਹੋ ਗਿਆ ਏ। ਤੇ ਅੱਗੇ ਤਾਂ ਪਹਿਲਾਂ ਤਾਂ ਇੰਨਾ ਜ਼ਿਆਦਾ ਤਿਲਕਦਾ ਤਾਂ ਨਾ, ਆਪਾਂ ਨੇ ਛੇ ਸੱਤ ਪਾਣੀਆਂ ਦੇ ਵਿੱਚ ਇਹਨੂੰ ਐਨ ਚੰਗੀ ਤਰ੍ਹਾਂ ਵਾਸ਼ ਕਰਿਆ ਏ। ਵਾਸ਼ ਕਰਕੇ ਨਾ ਐਨ ਇੱਕ ਘੰਟੇ ਦੀ ਆਪਾਂ ਨੇ ਧੁੱਪਾਂ ਲਵਾਈ ਹੈ। ਹੁਣ ਆਪਣਾ ਤੇਲ ਗਰਮ ਹੋ ਜਾਣਾ, ਇਹਦੇ ਵਿੱਚ ਆਪਾਂ ਨਾ ਫਿਰ ਇਹਨੂੰ ਫਰਾਈ ਕਰਾਂਗੇ। ਤੇਲ ਐਨ ਚੰਗੀ ਤਰ੍ਹਾਂ ਗਰਮ ਹੋ ਗਿਆ ਏ ਤੇ ਆਪਾਂ ਨਾ ਹੁਣ ਇਹਦੇ ਇਹਨੂੰ ਨਾ ਵਿੱਚ ਪਾ ਦਾਂਗੇ। ਤੇ ਆਪਾਂ ਨਾ ਹੁਣ ਇਹਨੂੰ ਐਨ ਚੰਗੀ ਤਰ੍ਹਾਂ ਨਾ ਫਰਾਈ ਕਰਾਂਗੇ। ਦੇਖੋ ਜੀ, ਇਹਦੀ ਸਬਜ਼ੀ ਨਾ ਬਹੁਤ ਜ਼ਿਆਦਾ ਗੁਣਕਾਰੀ ਹੁੰਦੀ ਹੈ। ਜਿੰਨਾ ਚਿਰ ਇਹ ਪੂਰੇ ਨਾ ਲਾਲ ਜੇ ਕਲਰ ਜੇ ਨਾ ਹੋਣਾ ਛੱਡ ਜਾਵੇ, ਉਨਾ ਚਿਰ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਐਨ ਫਰਾਈ ਕਰੀ ਜਾਣਾ। ਬਿਲਕੁਲ ਵੀ ਨਾ ਸਬਜ਼ੀ ਕੌੜੀ ਨਹੀਂ ਬਣੂਗੀ। ਇਹਨੂੰ ਬਣਾਉਣ ਦੇ ਵਿੱਚ ਮਿਹਨਤ ਤਾਂ ਜ਼ਰੂਰ ਆਉਂਦੀ ਹੈ। ਤੇ ਅਸੀਂ ਸਵੇਰੇ ਹੀ ਤਿਆਰ ਕਰਕੇ ਰੱਖ ਦਿੱਤੇ ਤੇ ਐਨ ਪੀਸ ਪੂਸ ਕੱਟ ਕੇ ਧੁੱਪਾਂ ਲਵਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਐ ਚੰਗੀ ਤਰ੍ਹਾਂ ਫਰਾਈ ਕਰ ਦਿੱਤਾ ਏ। ਦੇਖੋ, ਇਹਦਾ ਨਾ ਰੰਗ ਚੇਂਜ ਹੋ ਗਿਆ ਏ। ਹੁਣ ਆਪਾਂ ਨਾ ਇਹਨੂੰ ਬਾਹਰ ਕੱਢ ਲੂੰਗੇ। ਦੇਖ ਲੈ, ਪੂਰਾ ਰੇਖਾ ਇੱਕ ਥਾਲ ਭਰਿਆ ਹੋਇਆ ਤਾਂ ਇਹ ਜਦ ਆਪਾਂ ਨੇ ਸਵੇਰੇ ਨਾ ਪੀਸ ਕੱਟੇ ਇਹਦੇ। ਦੇਖ ਲੈ, ਫਰਾਈ ਕਰਕੇ ਨਾ ਜਮਾ ਹੀ ਥੋੜਾ ਜਿਹਾ ਰਹਿ ਗਏ ਨੇ। ਐਨ ਆਪਾਂ ਨੇ ਨਾ ਇਸ ਤਰ੍ਹਾਂ ਦਬਾ ਦਬਾ ਕੇ ਨਾ ਸਾਰਾ ਨਾ ਤੇਲ ਆਪਾਂ ਨੇ ਕੱਢ ਦੇਣਾ ਹੈ। ਤੇ ਹੁਣ ਜਿਹੜਾ ਆਪਣੇ ਕੋਲ ਵਾਧੂ ਤੇਲ ਹੋਊਗਾ ਨਾ, ਆਪਾਂ ਨੇ ਇਹ ਵੀ ਕੱਢ ਦੇਣਾ ਹੈ। ਆਪਾਂ ਨੇ ਨਾ ਪੇਸਟ ਬਣਾਇਆ ਹੋਇਆ ਹੈ, ਆਪਾਂ ਇਹ ਵਿੱਚ ਪਾ ਦਾਂਗੇ।
ਦੇਖੋ ਜੀ, ਆਪਾਂ ਨੇ ਇਹ ਬਣਾਉਣਾ ਹੈ ਤਰੀ ਵਾਲਾ, ਆਪਾਂ ਸੁੱਕਾ ਵੀ ਬਣਾ ਸਕਦੇ। ਜੇ ਆਪਾਂ ਨੇ ਸੁੱਕਾ ਬਣਾਉਣਾ ਤਾਂ ਆਪਾਂ ਨਾ ਪਿਆਜ਼ ਕੱਟ ਕੇ ਬਣਾਵਾਂਗੇ। ਇਹ ਆਪਾਂ ਨੇ ਤਰੀ ਵਾਲਾ ਬਣਾਉਣਾ। ਇਹ ਆਪਾਂ ਨੇ ਬਣਾਇਆ ਇਹ ਪੇਸਟ ਬਣਾ ਕੇ, ਤਾਂ ਕਿ ਨਾ ਜਿਹੜੀ ਇਹਦੀ ਤਰੀ ਹੈ ਨਾ ਉਹ ਚੰਗੀ ਤਰ੍ਹਾਂ ਐਨ ਗਾੜੀ ਹੋਵੇ। ਇਹਨਾਂ ਆਪਾਂ ਨੇ ਪਾ ਲਿਆ ਜੀਰਾ। ਬਣਾ ਮਸਾਲੇ ਨੂੰ ਐਨ ਭੁੰਨ ਕੇ ਸਬਜ਼ੀ ਬਣਾਵਾਂਗੇ, ਜਿੰਨਾ ਚਿਰ ਨਾ ਪਿਆਜ਼ ਗੋਲਡ ਬਰਾਊਨ ਨਾ ਹੋ ਜਾਣ। ਚਲੋ ਜੀ, ਆਪਣਾ ਨਾ ਮਸਾਲਾ ਹੁਣ ਐ ਚੰਗੀ ਤਰ੍ਹਾਂ ਗੋਲਡ ਬਰਾਊਨ ਹੋ ਗਿਆ। ਇਹਦੇ ਵਿੱਚ ਨਾ ਆਪਾਂ ਸੁੱਕੇ ਮਸਾਲੇ ਐਡ ਕਰ ਦਿੰਨੇ ਆ। ਸੁੱਕੇ ਮਸਾਲੇ ਐਡ ਕਰਨ ਤੋਂ ਬਾਅਦ ਨਾ ਫਿਰ ਆਪਾਂ ਪਾਵਾਂਗੇ ਟਮਾਟਰਾਂ ਦਾ ਪਾਵਾਂਗੇ ਪੇਸਟ। ਹੁਣ ਆਪਾਂ ਨੇ ਨਾ ਟਮਾਟਰਾਂ ਦਾ ਪੇਸਟ ਪਾ ਦਿੱਤਾ ਹੈ। ਆਪਾਂ ਇੱਕ ਚਮਚਾ ਪਾਵਾਂਗੇ ਵਿੱਚ ਦੇਗੀ ਮਿਰਚ ਦਾ। ਦੇਖੋ ਜੀ, ਜਿਹੜੀ ਦੇਗੀ ਮਿਰਚ ਹੁੰਦੀ ਹੈ ਨਾ, ਇਹ ਕਲਰ ਵਾਸਤੇ ਹੁੰਦੀ ਆ, ਇਹ ਬਿਲਕੁਲ ਕੌੜੀ ਨਹੀਂ ਹੁੰਦੀ ਹੈਗੀ। ਇਹਦੇ ਨਾਲ ਪਾਉਣ ਨਾਲ ਨਾ ਸਬਜ਼ੀ ਦਾ ਕਲਰ ਬਹੁਤ ਜ਼ਿਆਦਾ ਆਉਂਦਾ ਏ। ਦੇਖੋ, ਓਨਾ ਚਿਰ ਆਪਾਂ ਭੁੰਨਾਂਗੇ ਜਿੰਨਾ ਚਿਰ ਨਾ ਆਪਣਾ ਨਾ ਮਸਾਲਾ ਤੇਲ ਨਾ ਛੱਡ ਜਵੇ। ਦੇਖੋ ਦੇਖੋ ਜੀ, ਆਪਣੇ ਮਸਾਲੇ ਨੇ ਨਾ ਇੰਨੀਆਂ ਜ਼ਿਆਦਾ ਖੁਸ਼ਬੂਆਂ ਛੱਡ ਦਿੱਤੀਆਂ ਨੇ ਤੇ ਅੱਜ ਇੰਨੀ ਜ਼ਿਆਦਾ ਟੇਸਟੀ ਸਬਜ਼ੀ ਬਣੂਗੀ ਨਾ ਤੇ ਸਾਰੇ ਅੱਜ ਉਂਗਲੀਆਂ ਚੱਟ ਜਾਣਗੇ। ਦੇਖੋ ਜੀ, ਆਪਣੇ ਮਸਾਲੇ ਨੇ ਨਾ ਐ ਚੰਗੀ ਤਰ੍ਹਾਂ ਘਿਓ ਛੱਡ ਦਿੱਤਾ ਏ ਤੇ ਜਿਹੜਾ ਆਪਣੇ ਕੋਲ ਨਾ ਇੱਕ ਇਹ ਐਲੋਵੇਰਾ ਨਾ ਫਰਾਈ ਕੀਤਾ ਹੋਇਆ ਤਾਂ ਇਹਨੂੰ ਆਪਾਂ ਐ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਾਂਗੇ ਮਸਾਲੇ ਦੇ। ਮਸਾਲੇ ਦੇ ਮਿਕਸ ਕਰਨ ਤੋਂ ਬਾਅਦ ਨਾ ਇਹਨੂੰ ਇੱਕ ਦੋ ਮਿੰਟ ਦਾ ਨਾ ਚੰਗੀ ਤਰ੍ਹਾਂ ਤੁਸੀਂ ਸੇਕ ਲਓ, ਸੇਕ ਦਵਾ ਲਵਾ ਲੈਣਾ ਵਿੱਚ ਇਹਦੇ। ਉਸ ਤੇ ਮਗਰੋਂ ਨਾ ਆਪਾਂ ਫਿਰ ਥੋੜਾ ਜਿਹਾ ਵਿੱਚ ਪਾਵਾਂਗੇ ਪਾਣੀ। ਦੇਖੋ ਜੀ, ਜਿੰਨੀ ਕੁ ਆਪਾਂ ਨੇ ਨਾ ਤਰੀ ਰੱਖਣੀ ਹੈ ਨਾ ਸਬਜ਼ੀ ਦੀ, ਆਪਾਂ ਉਹਦੇ ਹਿਸਾਬ ਨਾਲ ਆਪਾਂ ਪਾਣੀ ਐਡ ਕਰ ਦਾਂਗੇ। ਹੁਣ ਦੇਖੋ, ਐਲੋਵੇਰਾ ਨਾ ਮਸਾਲੇ ਦੇ ਵਿੱਚ ਐ ਚੰਗੀ ਤਰ੍ਹਾਂ ਮਿਕਸ ਹੋ ਗਿਆ ਏ ਤੇ ਆਪਾਂ ਸਭ ਇਹਨੂੰ ਨਾ ਆਪਾਂ ਥੋੜਾ ਜਿਹਾ ਸੇਕ ਹੋਰ ਲਵਾ ਲੈਂਦੇ ਆ। ਸੇਕ ਲਵਾਉਣ ਤੇ ਬਾਅਦ ਵਿੱਚ ਤੇ ਨਾ ਫਿਰ ਆਪਾਂ ਇਹਦੇ ਵਿੱਚ ਪਾਣੀ ਪਾ ਦਾਂਗੇ। ਦੇਖੋ ਜੀ, ਇਹ ਸਬਜ਼ੀ ਬਣਾਉਣੀ ਕੋਈ ਜ਼ਿਆਦਾ ਔਖੀ ਨਹੀਂ ਹੈਗੀ, ਬਸ ਤਿਆਰੀ ਕਰਨੇ ਨੂੰ ਇਹ ਜ਼ਿਆਦਾ ਟਾਈਮ ਲੱਗਦਾ ਹੈ। ਬਸ ਇਹਨੇ ਤਾਂ ਸਿਰਫ ਨਾ ਪੰਦਰਾਂ ਵੀਹ ਮਿੰਟ ਦੇ ਵਿੱਚ ਆਪਣੀ ਸਬਜ਼ੀ ਬਣ ਕੇ ਹੋ ਜਾਣੀ ਹੈ ਤਿਆਰ। ਤੁਸੀਂ ਪਰੌਂਠੇ ਨਾਲ ਖਾ ਸਕਦੇ ਹੋ, ਰੋਟੀ ਨਾਲ ਖਾ ਸਕਦੇ ਹੋ, ਜਿਹਦੇ ਨਾਲ ਵੀ ਤੁਹਾਡਾ ਦਿਲ ਕਰਦਾ ਹੈ। ਚਲੋ ਜੀ, ਹੁਣ ਆਪਾਂ ਨਾ ਜਿੰਨਾ ਕੁ ਆਪਾਂ ਨੇ ਨਾ ਤਰੀ ਰੱਖਣੀ ਹੈ ਓਨਾ ਕੁ ਆਪਾਂ ਪਾਣੀ ਪਾ ਦਿੰਦੇ ਆ। ਦੇਖੋ ਜੀ, ਆਪਾਂ ਨੇ ਪਾ ਦਿੱਤਾ ਹੁਣ ਪਾਣੀ। ਤੇ ਐਨਕਾਂ ਨਹੀਂ ਤੁਸੀਂ ਮੇਰੀਆਂ ਲੈ ਕੇ ਆਏ, ਹੱਥ ਹੀ ਹੈ।
ਪਤਾ ਨਹੀਂ।
ਮੇਰੀ ਹੈ। ਹਾਂ ਜੀ, ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਢੱਕ ਦਿੰਨੇ ਆ ਜੀ। ਜਦ ਬਣ ਜੂਗੇ ਨਾ, ਆਪਾਂ ਫਿਰ ਤੁਹਾਡੇ ਨੂੰ ਦਿਖਾਵਾਂਗੇ। ਚਲੋ ਜੀ, ਆਪਣੀ ਨਾ ਐਲੋਵੇਰਾ ਦੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ ਤੇ ਦੇਖੋ ਕਿੰਨੀ ਵਧੀਆ ਬਣੀ ਹੈ, ਬਹੁਤ ਜ਼ਿਆਦਾ ਟੇਸਟੀ ਬਣੀ ਹੈ ਤੇ ਕਲਰ ਦੇਖੋ ਕਿੰਨਾ ਵਧੀਆ ਆਇਆ। ਦੇਖੋ ਜੀ, ਇਹ ਸਬਜ਼ੀ ਇੰਨੀ ਜ਼ਿਆਦਾ ਗੁਣਕਾਰੀ ਹੁੰਦੀ ਹੈ ਨਾ, ਬਹੁਤ ਜ਼ਿਆਦਾ, ਤੇ ਤੁਸੀਂ ਵੀ ਆਪਣੇ ਨਾ ਘਰ ਵਿੱਚ ਬਣਾ ਕੇ ਜ਼ਰੂਰ ਦੇਖਿਓ। ਚਲੋ ਜੀ, ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।